ਸਿਫਤ ਕਰ ਲਵੇਂਗਾ। ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਹੁਣ ਤਕਰੀਬਨ 1.5 ਘੰਟੇ ਵਾਸਤੇ ਆਪ ਜੀ ਗੁਰੂ ਕੀ ਸੰਗਤ ਦੇ ਦਰਮਿਆਨ ਬਚਨਾਂ ਦੀ ਸਾਂਝ ਪਾਉਣ ਦਾ ਹੁਕਮ ਹੋਇਆ ਹੈ। ਆਪ ਜੀ ਕਰੋ ਕਿਰਪਾ, ਕੁਝ ਕਹਿਣ ਵਾਸਤੇ ਆਗਿਆ ਬਖਸ਼ੋ। ਬੇਨਤੀ ਕਰਾਂ, ਆਪਾਂ ਜਿੰਨੇ ਵੀ ਸਰੀਰ ਜੁੜ ਮਿਲ ਕੇ ਬੈਠੇ ਹਾਂ, ਅਸੀਂ ਭਾਈ ਸਮੇਤ ਸਾਡੇ ਤੇ ਸਮੇਤ ਤੁਹਾਡੇ ਵੱਡੇ ਭਾਗਾਂ ਵਾਲੇ, ਕਿਉਂਕਿ ਇਹ ਜਿਹੜੀਆਂ ਸੰਗਤ ਦੀਆਂ ਸ਼ੋਭਨੀਕ ਘੜੀਆਂ ਨੇ, ਇਹ ਵੱਡੇ ਭਾਗਾਂ ਦੇ ਨਾਲ ਨਸੀਬ ਹੁੰਦੀਆਂ ਨੇ। ਤਾਂ ਹੀ ਤੇ ਮਹਾਰਾਜ ਸਾਹਿਬ ਜੀ ਜ਼ਿਕਰ ਕਰਦੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਭ੍ਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮਹਾਰਾਜ ਸਾਹਿਬ ਜੀ ਕਹਿੰਦੇ, ਜੇ ਸੰਗਤ ਵਿੱਚ ਨਹੀਂ ਆਵੇਗਾ ਤੇ ਫਿਰ ਕੀ ਹੋਵੇਗਾ? ਮੈਲ ਭਰੀਜੈ ਜੀਉ। ਇਹ ਜਿਹੜੀ ਮੈਲ ਭਰੀਜੈ ਮਾਨੇ ਵੱਧਦੀ ਜਾਵੇਗੀ ਤੇ ਮੈਲ ਭਰਦੀ ਜਾਵੇਗੀ। ਇਹ ਮੈਲ ਹੈ ਕਿਹੜੀ? ਇਹ ਕਿੰਨੀ ਕੁ ਪੁਰਾਣੀ ਆ? ਤੇ ਸਾਹਿਬ ਜੀ ਕਹਿੰਦੇ, ਇਹ ਆ ਤੇਰੇ ਮਨ ਦੀ ਮੈਲ। ਇਹ ਇਸ ਜਨਮ ਦੀ ਨਹੀਂ, ਇਹ ਕਈ ਜਨਮਾਂ ਦੀ ਲੱਗੀ ਆ। ਜਨਮ ਜਨਮ ਕੀ ਇਸ ਮਨ ਕਉ ਮਲ ਲਾਗੀ, ਕਾਲਾ ਹੋਆ ਸਿਆਹੋ, ਖੰਡਲੀ ਧੋਤੀ ਉਜਲੀ ਨਾ ਹੋਵਈ ਜੇ 100 ਧੋਵਣ ਪਾਹੋ। ਕਹਿੰਦੇ ਇਹ ਜਨਮਾਂ ਜਨਮਾਂਤਰਾਂ ਦੀ। ਤੇ ਪੁੱਛਣ ਵਾਲੇ ਨੇ ਪੁੱਛਿਆ, ਮਹਾਰਾਜ ਜੀਓ, ਕੀ ਅਸੀਂ ਇਸ ਮਨੁੱਖਾ ਜਨਮ ਤੋਂ ਪਹਿਲਾਂ ਹੋਰ ਵੀ ਕਈ ਜਨਮ ਧਾਰੇ ਨੇ? ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕਹਿੰਦੇ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਵਰ ਬ੍ਰਿਖ ਜੋਇਓ, ਮਿਲ ਜਗਦੀਸ਼ ਮਿਲਨ ਕੀ ਬਰੀਆ, ਚਿਰੰ ਕਾਲ ਇਹ ਦੇਹ ਸੰਜਰੀਆ। ਕਹਿੰਦੇ ਲੰਬੇ ਸਮੇਂ ਬਾਅਦ ਤੈਨੂੰ ਇਹ ਮਨੁੱਖੀ ਜਾਮਾ ਮਿਲਿਆ, ਤੇ ਜੇ ਮਿਲਿਆ ਆ, ਅਸੀਂ ਕਿਉਂ ਨਾ ਇਹਨੂੰ ਸਫਲਿਆ ਕਰਕੇ ਜਾਈਏ। ਝੁਕਾਓ ਸੀਸ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਮਰਪਿਤ ਹੋ ਕੇ, ਦੋਵੇਂ ਹੱਥ ਜੋੜ ਕੇ ਅਦਬ ਦੇ ਸਹਿਤ ਫਤਿਹ ਦਾ ਜਵਾਬ ਦਿਓ। ਆਖੋ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।